ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਕੀ ਹਾਲ ਆ ਸਰਪੰਚ ਸਾਹਿਬ?
ਠੀਕ ਠਾਕ ਜੀ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਰਪੰਚ ਸਾਹਿਬ, ਅੱਜ ਕੱਲ ਜਦੋਂ ਮੋਬਾਈਲ ਖੋਲ੍ਹਦੇ ਆ ਜਾਂ ਟੀਵੀ ਔਨ ਕਰਦੇ ਆ, ਇੱਕੋ ਖਬਰ ਬੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕੁੰਵਰ ਵਿਜੇ ਪ੍ਰਤਾਪ ਸਿੰਘ, ਜੋ ਇੱਕ ਸੀਨੀਅਰ ਅਫਸਰ ਆਮ ਆਦਮੀ ਪਾਰਟੀ ਦੇ ਵਿੱਚ ਆਪਣੀਆਂ ਉਮੀਦਾਂ ਲੈ ਕੇ ਐਮਐਲਏ ਬਣੇ। ਪਹਿਲਾਂ ਮੰਤਰੀ ਮੰਡਲ ਤੋਂ ਦੂਰ ਰੱਖਿਆ, ਹੁਣ ਕਹਿੰਦੇ ਪਾਰਟੀ ਤੋਂ 5 ਸਾਲ ਲਈ ਕੱਢਤਾ। ਕੀ ਚੱਕਰ ਆ?
ਚੱਕਰ ਤਾਂ ਹੁਣ ਇਹੀ ਹੈ ਵੀ 5 ਸਾਲ ਲਈ ਕੱਢਣ ਦਾ ਮਤਲਬ ਹੁੰਦਾ ਪਾਰਟੀ ਚੋਂ ਬਾਹਰ ਹੀ ਹੁੰਦਾ ਹੈ।
ਹਾਂਜੀ।
ਇਹ 5 ਸਾਲ ਲਈ ਬਸ ਐਂਟੀ ਡਿਫੈਕਸ਼ਨ ਲਾ ਪ੍ਰਧਾਨ ਕੋਲੇ ਇਹ ਹੁੰਦੀ ਹੈ, ਪਾਰਟੀ ਪ੍ਰਧਾਨ ਕੋਲੇ ਪਾਵਰ। ਉਹਨੂੰ 5 ਸਾਲ ਲਈ ਕੱਢਤਾ, ਅਗਲਾ 5 ਸਾਲ ਕਿਹੜਾ ਵੇਟ ਕਰਦਾ ਵੀ ਮੈਨੂੰ ਦੁਬਾਰੇ ਕਦੋਂ ਪਾਰਟੀ 'ਚ ਲੈਣਗੇ, ਮੈਂ ਸਰਗਰਮ ਹੋਊਂਗਾ। ਉਹ ਤਾਂ ਹੁਣ ਸਮਝੋ ਸਦਾ ਲਈ ਕੱਢਿਆ ਗਿਆ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ। ਕੱਢਣ ਦਾ ਕਾਰਨ ਪਹਿਲਾਂ ਤਾਂ ਆਪਾਂ ਸ਼ੁਰੂ 'ਚ ਇਹ ਦੇਖੋ ਵੀ ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ। ਮਾਰਚ 2021 'ਚ ਜਦੋਂ ਕੋਟਕਪੂਰਾ ਗੋਲੀਕਾਂਡ ਦੀ ਜਾਂਚ ਕਰ ਰਹੇ ਸੀ ਇਹ, ਆਈਓ ਸੀ ਕੋਟਕਪੂਰਾ ਗੋਲੀਕਾਂਡ ਦੇ, ਉਦੋਂ ਹਾਈ ਕੋਰਟ ਦੇ ਫੈਸਲੇ ਤੇ ਇਹਨਾਂ ਨੂੰ ਜਾਂਚ ਤੋਂ ਲਾਂਭੇ ਕਰਤਾ।
ਉਹ ਕੇਸ ਦੇ ਆਈਓ ਰਹੇ ਨੇ ਜੀ ਇਹ?
ਹਾਂਜੀ ਹਾਂਜੀ, ਪੂਰੀ ਛਾਣਬੀਣ ਹੋ ਰਹੀ ਸੀ ਬਹੁਤ ਵਧੀਆ। ਤੇ ਉਸ ਤੋਂ ਬਾਅਦ ਇਹ ਬਹਿਬਲ ਕਲਾਂ ਦੇ ਵੀ ਰਹੇ ਨੇ ਆਈਓ। ਉਸ ਤੋਂ ਬਾਅਦ ਕੀ ਹੋਇਆ, ਇਹਨਾਂ ਨੇ ਸਵੈਛਿਤ ਰਿਟਾਇਰਮੈਂਟ ਲੈ ਲਈ, ਯਾਨੀ ਵਲੰਟਰੀ ਰਿਟਾਇਰਮੈਂਟ ਲੈ ਲਈ।
ਪਹਿਲਾਂ ਲੈ ਲਈ ਸਮੇਂ ਤੋਂ।
ਪਹਿਲਾਂ, ਸਮੇਂ ਤੋਂ ਪਹਿਲਾਂ, 9 ਸਾਲ ਰਹਿੰਦੇ ਸੀ ਇਹਨਾਂ ਦੇ। ਤੇ ਆਮ ਆਦਮੀ ਪਾਰਟੀ ਪੰਜਾਬ 'ਚ ਉਮੀਦਵਾਰਾਂ ਦੀ ਛਾਂਟਾ ਛਾਂਟੀ ਕਰ ਰਹੀ ਸੀ, ਉਮੀਦਵਾਰ ਆਪੋ ਆਪਣੇ ਐਲਾਨ ਕਰਨ ਦੀਆਂ ਤਿਆਰੀਆਂ ਸੀ। ਉਹਨਾਂ ਨੇ ਉਦੋਂ ਵਿਜੇ ਕੁਮਾਰ ਨੂੰ, ਕੁੰਵਰ ਵਿਜੇ ਪ੍ਰਤਾਪ ਨੂੰ ਪਾਰਟੀ ਸ਼ਾਮਲ ਕਰ ਲਿਆ ਅੰਮ੍ਰਿਤਸਰ ਜਾ ਕੇ। ਕੇਜਰੀਵਾਲ ਤੇ ਭਗਵੰਤ ਮਾਨ ਦੋਨਾਂ ਨੇ ਜਾ ਕੇ ਕੁੰਵਰ ਵਿਜੇ ਪ੍ਰਤਾਪ ਨੂੰ ਆਮ ਆਦਮੀ ਪਾਰਟੀ ਸ਼ਾਮਲ ਕੀਤਾ ਤੇ ਟਿਕਟ ਵੀ ਦੇਤੀ, ਐਲਾਨ ਕਰਤਾ ਸੀ ਟਿਕਟ ਦਾ। ਉਸ ਤੋਂ ਬਾਅਦ ਪੰਜਾਬ 'ਚ ਸਾਰਾ ਨਹੀਂ ਪਤਾ, ਥਾਂ ਥਾਂ ਪੋਸਟਰ ਬੈਨਰ ਲਾਏ ਗਏ ਕੁੰਵਰ ਵਿਜੇ ਪ੍ਰਤਾਪ ਦੇ ਵੀ ਸਾਡੇ ਕੋਲ ਇਮਾਨਦਾਰ ਬੰਦਾ ਹੈ, ਅਸੀਂ ਜੀ ਫਲਾਣਾ ਕੰਮ ਵੀ ਕਰਾਂਗੇ, ਅਸੀਂ ਆਹ ਵੀ ਕਰਾਂਗੇ, ਅਸੀਂ ਉਹ ਵੀ ਕਰਾਂਗੇ। ਹੋਇਆ ਕਿ ਕੁੰਵਰ ਵਿਜੇ ਪ੍ਰਤਾਪ ਦੇ ਮਨ 'ਚ ਸ਼ਾਇਦ ਜਿਹੜੀ ਚਰਚਾ ਚੱਲਦੀ ਹੈ ਸ਼ੁਰੂ ਤੋਂ ਇਹ ਵੀ ਸੀ ਵੀ ਮੈਨੂੰ ਗ੍ਰਹਿ ਮੰਤਰੀ ਬਣਾਉਣਗੇ, ਪੁਲਿਸ ਮੇਰੇ ਅੰਡਰ ਹੋਊ। ਉਹ ਕਹਿੰਦਾ ਵੀ ਰਿਹਾ ਇਹ ਵੀ ਮੈਂ ਇਹਨਾਂ ਦੀ ਜਾਂਚ ਕਰੂੰਗਾ, ਬਹਿਬਲ ਕਲਾਂ ਦੀ, ਕੋਟਕਪੂਰਾ ਗੋਲੀਕਾਂਡ ਦੇ ਦੋਸ਼ੀਆਂ ਨੂੰ, ਬੇਅਦਬੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਵਾਂਗੇ।
ਬਿਲਕੁਲ।
ਤੇ ਚਲੋ ਉਹਨਾਂ ਨੇ ਕੋਸ਼ਿਸ਼ ਕੀਤੀ, ਜਦੋਂ ਕੋਸ਼ਿਸ਼ ਨਹੀਂ ਚਾਹੀ, ਉਹਨਾਂ ਨੇ ਆਪਦੇ ਵੱਲੋਂ ਕੋਸ਼ਿਸ਼ ਕੀਤੀ, ਜਦੋਂ ਨਾ ਗੱਲ ਬਣੀ, ਭਰਿਆ ਪੀਤਿਆ ਕੁੰਵਰ ਵਿਜੇ ਪ੍ਰਤਾਪ ਪਾਰਟੀ ਦੇ ਖਿਲਾਫ ਥੋੜੀਆਂ ਥੋੜੀਆਂ ਬਾਗੀ ਸੁਰਾਂ ਉਠਾਉਣ ਲੱਗ ਗਿਆ। ਤੇ ਪਰ ਉਹ ਨਾਲ ਇਹ ਵੀ ਕਹਿੰਦੇ ਰਹੇ ਵੀ ਸੀਐਮ ਨਾਲ ਤਾਂ ਨਹੀਂ ਮੇਰਾ ਕੋਈ ਉਹ, ਵੀ ਸੀਐਮ ਨੂੰ ਤਾਂ ਨਹੀਂ ਮੇਰੀ ਸੁਣਦਾ ਗੱਲ, ਦਿੱਲੀ ਵਾਲੇ ਮੇਰੀ ਗੱਲ ਸੁਣਦੇ ਨੇ।
ਠੀਕ ਹੈ।
ਜੇ ਕਈ ਵਾਰੀ ਇਹ ਗੱਲ ਕਹੀ ਉਹਨੇ। ਤੇ ਫੇਰ ਉਸ ਤੋਂ ਬਾਅਦ ਕੀ ਹੋਇਆ, ਜਦੋਂ ਜਦੋਂ ਮਜੀਠੀਏ ਨੂੰ ਗ੍ਰਿਫਤਾਰ ਕੀਤਾ ਜਿੱਦਣ, ਉਦੋਂ ਭਰਿਆ ਪੀਤਾ ਬੈਠਾ ਸੀ ਉਹ। ਉਹਨੇ ਮਜੀਠੀਏ ਦੇ ਹੱਕ 'ਚ ਲਿਖ ਕੇ ਪੋਸਟ ਪਾਤੀ ਵੀ ਸਰਕਾਰ ਦਾ ਇਹ ਠੀਕ ਨਹੀਂ ਜੀ, ਇਹ ਰਵੱਈਆ ਠੀਕ ਨਹੀਂ ਜੀ, ਐ ਨਹੀਂ ਜਾਣਾ ਚਾਹੀਦਾ ਸੀ, ਤਰੀਕਾ ਸਹੀ ਨਹੀਂ, ਐ ਨਹੀਂ ਜਾਣਾ ਚਾਹੀਦਾ ਸੀ।
ਤਰੀਕਾ ਸਹੀ ਨਹੀਂ,
ਤੜਕੇ ਚਲੇ ਗਏ ਉਹਨਾਂ ਦੇ ਘਰੇ, ਜਾਣੀ ਖੁੱਲ ਕੇ ਪਾਰਟੀ ਦੇ ਵਿਰੋਧ ਚ ਆ ਗਏ। ਹੁਣ ਜਿਨ੍ਹਾਂ ਦੇ ਖਿਲਾਫ ਬੋਲਦਾ ਸੀ, ਚਾਹੇ ਉਹ ਪੰਜਾਬ ਵਾਲੇ ਨੇ ਚਾਹੇ ਕੋਈ ਹੋਰ ਸੀ, ਉਹਨਾਂ ਨੂੰ ਵੀ ਮੌਕਾ ਮਿਲ ਗਿਆ ਵੀ ਆਹ ਦੇਖੋ ਜੀ ਕੀ ਕਰੀਏ। ਤੇ ਉਧਰ ਦਿੱਲੀ ਵਾਲੇ ਵੀ ਵਿਹਲੇ ਹੋਏ ਹੋਏ ਨੇ ਦਿੱਲੀ ਤੋਂ ਹਾਰਨ ਤੋਂ ਬਾਅਦ। ਨਹੀਂ ਤਾਂ ਪਾਰਟੀ ਇਹ ਸੋਚਦੀ ਹੁੰਦੀ ਹੈ ਵੀ ਚੱਲ ਕੋਈ ਨਾ ਬੋਲੀ ਜਾਣ ਦੇ, ਵੀ ਬੰਦਾ ਕਾਹਨੂੰ ਗਵਾਉਣਾ। ਉਹ ਵੀ ਤਾਕ 'ਚ ਬੈਠੇ ਤੇ ਪੰਜਾਬ ਵਾਲੇ ਤਾਂ ਹੈਗੇ ਹੈਗੇ ਸੀ, ਉਹ ਵੀ ਤਾਕ 'ਚ ਬੈਠੇ ਸੀ। ਉਹਨਾਂ ਨੇ ਚਲਾਤਾ ਕਹਾੜਾ, ਕੁੰਵਰ ਵਿਜੇ ਪ੍ਰਤਾਪ ਨੂੰ 5 ਸਾਲ ਲਈ ਪਾਰਟੀ ਚੋਂ ਕੱਢਤਾ। ਤੁਹਾਨੂੰ ਐ ਵੀ ਪਤਾ ਹੋਊਗਾ ਜਦੋਂ ਸਕੂਲ ਆਫ ਐਮੀਨੈਂਸ ਪਹਿਲਾ ਸਕੂਲ ਅੰਮ੍ਰਿਤਸਰ 'ਚ ਬਣਿਆ ਸੀ।
ਹਾਂਜੀ ਹਾਂਜੀ।
ਉਹਦਾ ਜਦੋਂ ਉਦਘਾਟਨ ਕੀਤਾ ਕੇਜਰੀਵਾਲ ਨੇ ਤੇ ਸੀਐਮ ਸਾਹਿਬ ਨੇ, ਉਹਨੇ ਵੀ ਉਂਗਲ ਉਠਾਈ, ਕਹਿੰਦਾ ਵੀ ਕੁੰਵਰ ਵਿਜੇ ਪ੍ਰਤਾਪ ਜੀ ਕਹਿੰਦੇ ਵੀ ਇਹ ਤਾਂ ਪਹਿਲਾਂ ਹੀ ਉਹ ਸੀ ਸਕੂਲ ਬਣਿਆ ਹੋਇਆ ਸੀ, ਵੀ ਇਹ ਤਾਂ ਐਵੇਂ ਲੇਪਾ ਪੋਚੀ ਕਰਕੇ, ਕਲੀ ਕੋਟਾ ਕਰਕੇ, ਰੰਗ ਰੋਗਨ ਕਰਕੇ ਸਕੂਲ ਬਣਾਤਾ। ਬੋਲਦੇ ਤਾਂ ਇਹ ਬਹੁਤ ਚਿਰ ਤੋਂ ਆ ਰਹੇ ਸੀ, ਪਾਰਟੀ ਸਹਿੰਦੀ ਰਹੀ। ਵੈਸੇ ਤੁਸੀਂ ਐ ਦੇਖੋ, ਬੀਜੇਪੀ 'ਚ ਕੋਈ ਬੋਲ ਕੇ ਦਿਖਾਵੇ ਐ?
ਨਹੀਂ ਬੋਲ ਸਕਦਾ।
ਇੱਕ ਇੱਕ ਵਾਕ ਨਹੀਂ ਪੂਰਾ ਬੋਲ ਸਕਦਾ ਪਾਰਟੀ ਦੇ ਖਿਲਾਫ ਜਾਂ ਪਾਰਟੀ ਪ੍ਰਧਾਨ ਜਾਂ ਮੁੱਖ ਮੰਤਰੀ ਦੇ ਖਿਲਾਫ, ਉਹਦੀ ਕੱਢ ਦਿੰਦੇ ਨੇ। ਇਹਨਾਂ ਦਾ ਕਿਉਂਕਿ ਦਿੱਲੀ ਵਾਲੇ ਉਲਝੇ ਹੋਏ ਸੀ, ਉਧਰ ਆਪਦਾ ਦਿੱਲੀ ਸੀਗੇ, ਇੱਥੇ ਉਹ ਸੀ, ਇਹ ਕਈ ਵਾਰੀ ਬੋਲ ਬੁਲਾ ਕੇ ਕੁੰਵਰ ਵਿਜੇ ਪ੍ਰਤਾਪ ਹਟ ਗਿਆ। ਵੈਸੇ ਇੱਕ ਗੱਲ ਮੈਂ ਜਿਹੜਾ ਨਿੱਜੀ ਆਪਣੀ ਉਹ ਹੈ ਵੀ ਕੁੰਵਰ ਵਿਜੇ ਪ੍ਰਤਾਪ ਨਾਲ ਐ ਵੀ ਨਹੀਂ ਕਰਨੀ ਚਾਹੀਦੀ।
ਹਾਂਜੀ, ਵੱਖ-ਵੱਖ ਸਮਿਆਂ ਤੇ ਉਹ ਬੋਲਣ ਲਈ ਸਮਾਂ ਮੰਗਦਾ ਰਿਹਾ ਜੀ, ਸਮਾਂ ਵੀ ਨਹੀਂ ਮਿਲਿਆ।
ਹਾਂ, ਬਸ ਉਹਨੂੰ ਇੱਕੋ ਵਾਰੀ ਸਮਾਂ ਮਿਲਿਆ ਜਦੋਂ ਸੀਐਮ ਸਾਹਿਬ ਹੈ ਨਹੀਂ ਸੀਗੇ ਅਸੈਂਬਲੀ 'ਚ। ਆਪਣੇ ਸਪੀਕਰ ਸਾਹਿਬ ਨੇ, ਸੰਧਵਾਂ ਸਾਹਿਬ ਨੇ ਟਾਈਮ ਦਿੱਤਾ, ਮੈਂ ਤਾਂ ਉਦੋਂ ਦੇਖਿਆ ਉਹ ਬੋਲਦਾ ਇੱਕ ਵਾਰੀ, ਨਹੀਂ ਉਹਨੂੰ ਟਾਈਮ ਨਹੀਂ ਦਿੱਤਾ। ਤੇ ਵੈਸੇ ਵੀ ਨਹੀਂ ਐ ਕਰਨੀ ਚਾਹੀਦੀ ਸੀ ਵੀ ਉਹਦੀ ਗੱਲਬਾਤ ਨਹੀਂ ਸੁਣੀ ਗਈ ਕਦੇ ਵੀ। ਹੁਣ ਫੈਸਲਾ ਕਰਦਾ ਜਿਹੜਾ ਤੂੰ ਪੁੱਛਦਾ ਵੀ ਹੁਣ ਕਿਉਂ ਕੱਢਤਾ ਉਹਨੂੰ। ਹੁਣ ਇਹ ਹੈ ਵੋਟਾਂ ਆਉਂਦੀਆਂ ਨੇ ਨੇੜੇ।
ਬਿਲਕੁਲ ਜੀ।
ਪਾਰਟੀ ਨੇ ਉੱਥੇ ਕਿਸੇ ਨੂੰ ਜ਼ਿੰਮੇਵਾਰੀ ਵੀ ਸੌਂਪਣੀ ਹੈ, ਇਹ ਤਾਂ ਕਾਮਨ ਜਿਹੀ ਗੱਲ ਹੈ। ਹੁਣ ਕਿਸੇ ਨੂੰ ਹਲਕਾ ਇੰਚਾਰਜ ਲਾਉਣਗੇ, ਕਿਉਂਕਿ ਉਹ ਤਾਂ ਲਾਂਭੇ ਕਰਤਾ ਹੁਣ ਤਾਂ ਕਾਗਜ਼ੀ ਪੱਤਰੀ ਵੀ। ਪਾਰਟੀ ਨੂੰ ਇਹ ਆ ਵੀ ਆਪਾਂ ਕੋਈ ਬੰਦਾ ਸਰਗਰਮ ਕਰੀਏ। ਆਮ ਆਦਮੀ ਪਾਰਟੀ ਦਾ ਆਉਣ ਵਾਲੇ ਦਿਨਾਂ 'ਚ ਕਿਸੇ ਨਾ ਕਿਸੇ ਨਵੇਂ ਹਲਕਾ ਇੰਚਾਰਜ ਦਾ ਉੱਥੋਂ ਐਲਾਨ ਹੋ ਹੀ ਜਾਣਾ ਹੈ, ਜੇ ਅਜੇ ਤੱਕ ਨਹੀਂ ਹੋਇਆ।
ਇਹ ਦੂਜੇ ਪੱਖ ਤੋਂ ਇਹ ਵੀ ਹੈ ਸਰਪੰਚ ਸਾਹਿਬ, ਜਿਵੇਂ ਹੁਣ ਪਹਿਲਾਂ ਕੁਛ ਨਾ ਕੁਛ ਸੰਕੋਚ ਤਾਂ ਕਰਦੇ ਹੀ ਹੋਣਾ ਉਹ ਵੀ ਪਾਰਟੀ ਦੇ ਅਨੁਸ਼ਾਸਨ ਨੂੰ ਪੜ੍ਹਿਆ ਲਿਖਿਆ ਬੰਦਾ ਦੇਖਦਾ ਹੋਣਾ, ਪਰ ਹੁਣ ਇੱਕ ਤੁਹਾਨੂੰ ਇਹ ਨਹੀਂ ਲੱਗਦਾ ਵੀ ਉਹਨੂੰ ਹੁਣ ਸਮਾਂ ਵੀ ਵੱਧ ਮਿਲੂ ਤੇ ਆਜ਼ਾਦ ਵੀ ਹੋ ਗਿਆ ਉਹ ਇਸ ਪੱਖੋਂ, ਹੁਣ ਕੁਝ ਜ਼ਿਆਦਾ ਨਹੀਂ ਬੋਲੂਗਾ ਉਹ?
ਹਾਂ, ਆਜ਼ਾਦ ਤਾਂ ਹੋ ਗਏ। ਅਸਲ 'ਚ ਉਹ ਭਰਿਆ ਪਿਆ ਸੀ ਅੰਦਰੋਂ ਯਾਰ ਕੁੰਵਰ ਵਿਜੇ ਪ੍ਰਤਾਪ। ਜਦੋਂ ਬੰਦਾ ਭਰਿਆ ਪਿਆ ਹੁੰਦਾ ਫਿਰ ਉਹ ਲਾਵਾ ਕਦੇ ਤਾਂ ਫੁੱਟਣਾ ਹੁੰਦਾ। ਉਹਨੂੰ ਐ ਸੀ ਵੀ ਮੇਰੀ ਕੋਈ ਸੁਣਦਾ ਨਹੀਂ, ਉਹਨੇ ਉਦੋਂ ਬੋਲਤਾ। ਸਮਾਂ ਤਾਂ ਹੁਣ ਉਹ ਆਜ਼ਾਦ ਹੋ ਗਏ। ਜਦੋਂ ਆਜ਼ਾਦ ਹੀ ਹੋ ਗਏ, ਹੁਣ ਤਾਂ ਜਿਹੜੇ ਮਰਜ਼ੀ ਪਲੇਟਫਾਰਮ ਤੇ ਬੋਲਣ, ਹੁਣ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਹੈਗੀ।
ਹੁਣ ਤਾਂ ਕਹਿਣ ਦਾ ਮਤਲਬ ਜਿਹੜੀਆਂ ਕੁੰਡੀਆਂ ਉਹਦੇ ਕੋਲੇ ਹੈਗੀਆਂ, ਉਹ ਇੱਕ ਵਾਰ ਤਾਂ ਖੋਲੂਗਾ।
ਬਿਲਕੁਲ, ਗੁੱਸੇ 'ਚ ਆਇਆ ਬੰਦਾ, ਜਿਵੇਂ ਕਹਿੰਦੇ ਨੇ ਜ਼ਖਮੀ ਹੋਇਆ ਸੱਪ ਉਹ ਕਰਦਾ, ਉਹ ਤਾਂ ਹੁਣ ਬੰਦਾ ਗੁੱਸੇ 'ਚ ਆ ਕੇ ਤਾਂ ਕੁਝ ਵੀ ਉਹ ਕਰਦਾ ਵੀ ਮੇਰੀ ਕਦਰ ਨਹੀਂ ਪਈ ਜਾਂ ਐ ਨਹੀਂ ਹੋਈ। ਵੈਸੇ ਇਮਾਨਦਾਰ ਬੰਦਾ, ਬਹੁਤ ਸਾਫ਼ ਦਿਲ ਬੰਦਾ ਗਵਾ ਲਿਆ, ਪਤਾ ਨਹੀਂ ਅੰਦਰੋਂ ਰਾਜਨੀਤੀ ਹੈ ਇਹ, ਸਿਆਸਤਾਂ 'ਚ ਬਹੁਤ ਕੁਝ ਹੋ ਜਾਂਦਾ ਹੁੰਦਾ, ਆਪਾਂ ਨੂੰ ਪਤਾ ਹੀ ਹੈ।
ਹੁਣ ਦੇਖੋ, ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਮਾਨਸਾ ਤੋਂ ਵਿਧਾਇਕ ਸੀਨੀਅਰ ਮੰਤਰੀ ਸੀਗਾ, ਉਹਨਾਂ ਨੂੰ ਸਰੇਆਮ ਰਿਸ਼ਵਤ ਦੇ ਕੇਸ ਦੇ ਵਿੱਚ ਸੀਐਮ ਸਾਹਿਬ ਨੇ ਆਪ ਅਨਾਉਂਸਮੈਂਟ ਕਰਕੇ ਪਰ ਪਾਰਟੀ ਚੋਂ ਨਹੀਂ ਕੱਢਿਆ ਉਹਨਾਂ ਨੂੰ। ਹਾਲਾਂਕਿ ਅਰੈਸਟ ਕੀਤਾ, ਸਾਰਾ ਕੁਝ ਕੀਤਾ, ਪਰ ਪਾਰਟੀ ਚੋਂ ਅੱਜ ਵੀ ਉਹ ਪਾਰਟੀ ਦੇ ਵਿੱਚ ਆ। ਇਹਦੇ ਬਾਰੇ ਕੀ ਕਹਿੰਦੇ ਹੋ?
ਅਰੈਸਟ ਤਾਂ ਨਹੀਂ ਸੀ ਕੀਤਾ, ਸੀਐਮ ਸਾਹਿਬ ਨੇ ਇੱਕ ਵੀਡੀਓ ਜਾਰੀ ਕੀਤੀ ਸੀ ਵੀ ਆਹ ਫਲਾਣਾ ਸਾਡਾ ਮੇਰਾ ਮੰਤਰੀ ਉਹ ਕਰਦਾ।
ਹਾਂ, ਉਹ ਕਹਿੰਦੇ ਸੀ, ਕਹਿੰਦੇ
ਵੀ ਇਹ ਮੇਰੇ ਇਕੱਲੇ ਕੋਲ ਹੀ ਹੈ, ਕਿਸੇ ਨਾ ਮੀਡੀਆ ਕੋਲ ਆ ਨਾ ਕਿਸੇ ਹੋਰ ਅਫਸਰ ਕੋਲ ਹੈ, ਵੀ ਜੋ ਸਬੂਤ ਨੇ ਮੇਰੇ ਕੋਲ ਹੀ ਨੇ, ਮੈਂ ਕਾਰਵਾਈ ਕਰਾਉਂਗਾ ਤੇ ਉਹ ਇਹ ਸੀ। ਤੇ ਦੂਜੀ ਗੱਲ ਇੱਕ ਹੋਰ ਵੀ ਹੈ, ਜਿਵੇਂ ਹੁਣ ਆਮ ਆਦਮੀ ਪਾਰਟੀ ਦਿੱਲੀ ਤੋਂ ਵਿਹਲੀ ਹੋ ਗਈ, ਛੇਤੀ ਛੇਤੀ ਫੈਸਲੇ ਨਹੀਂ ਲੈ ਰਹੀ ਤੈਨੂੰ ਲੱਗਦਾ? ਜਿਵੇਂ ਮਜੀਠੀਆ ਵਾਲਾ ਬੰਬ ਇੱਕਦਮ ਕੱਢ ਮਾਰਿਆ, ਇੱਕਦਮ ਕੱਢ ਲਿਆ, ਇਹ ਵਿਜੇ ਸਿੰਗਲਾ ਜੀ ਨੂੰ ਬਹਾਲ ਕਰਤਾ, ਉਧਰ ਇਹਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੂੰ ਸਸਪੈਂਡ ਕਰਤਾ।
ਚੱਕਵੇਂ ਪੈਰੀਂ ਹੋ ਗਏ ਜੀ।
ਇਹ ਮੈਨੂੰ ਲੱਗਦਾ ਵੀ ਇਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਹ ਕਰ ਰਹੀ ਹੈ ਵੀ ਹੁਣ ਨਿਬੇੜ ਦੋ ਜਿਹੜਾ 2-4 ਮਹੀਨਿਆਂ ਚ ਨਿਬੇੜਨਾ, ਵੀ ਗਾਹਾਂ ਜਿਹੜਾ ਲੱਗਦਾ ਇਹਨਾਂ ਨੂੰ ਵੀ ਸਾਨੂੰ ਦੁੱਖ ਦੇਊਗਾ, ਐ ਕਰੂਗਾ, ਉਹਨੂੰ ਇੱਕ ਪਾਸੇ ਹੀ ਕਰ ਰਹੇ ਨੇ ਹੁਣ ਇਹ, ਜਾਂ ਤਾਂ ਲੈ ਰਹੇ ਨੇ ਪਾਰਟੀ 'ਚ ਜਾਂ ਕੱਢ ਰਹੇ ਨੇ। ਜਿਵੇਂ ਵਿਜੇ ਸਿੰਗਲਾ ਨੂੰ ਵਾਪਸ ਲੈ ਲਿਆ, ਮਤਲਬ ਉਹਦਾ ਉਹ ਕੇਸ ਵਾਪਸ ਲੈ ਲਿਆ ਤੇ ਇਹਨੂੰ ਕਰਤਾ। ਮੈਨੂੰ ਲੱਗਦਾ ਵੀ ਇਹ ਕਾਹਲੀ ਕਾਹਲੀ ਹੁਣ ਨਿਬੇੜਨਾ ਹੀ ਚਾਹੁੰਦੇ ਨੇ, ਇਹਨਾਂ ਨੇ ਇੱਕ ਪਾਸਾ ਕਰ ਲਿਆ ਹੁਣ ਬਸ।
ਹਾਂਜੀ, ਚੱਕਵੇਂ ਪੈਰੀਂ ਹੋਈ ਹੋਈ ਆਮ ਆਦਮੀ ਪਾਰਟੀ।
ਹਾਂ।
ਚਲੋ ਠੀਕ ਆ ਸਰਪੰਚ ਸਾਹਿਬ, ਤੁਸੀਂ ਆਏ, ਧੰਨਵਾਦ ਜੀ, ਤੁਹਾਡਾ ਸ਼ੁਕਰੀਆ। ਐਸੇ ਤਰ੍ਹਾਂ ਲਗਾਤਾਰ ਆਪਾਂ ਦਰਸ਼ਕਾਂ ਨਾਲ ਜੁੜੇ ਰਹਾਂਗੇ। ਦਰਸ਼ਕਾਂ ਨੂੰ ਬੇਨਤੀ ਹੈ, ਜੇ ਸਾਡਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਦਾ ਤਾਂ ਸ਼ੇਅਰ ਕਰ ਦਿਆ ਕਰੋ ਜੀ। ਧੰਨਵਾਦ ਜੀ, ਸ਼ੁਕਰੀਆ।